ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਬੀਜ ਬਾਰੇ ਦੱਸਣ ਲੱਗਿਆ 7425 ਜਿਹੜੀ Kaveri seed ਦੀ ਵੈਰਾਈਟੀ ਹੈ, ਇਹ ਵੀ ਲਓ 35 ਕੁ ਦਿਨ ਲੈ ਜਾਂਦਾ। ਤੇ ਆਹ ਲਾਉਣ ਲੱਗਿਆ ਮਾਮੇ ਦੇ ਮੁੰਡੇ ਹੁਣੀ
ਹੁਣੇ ਬੀਜਣ ਲੱਗੇ ਆ।
ਹੁਣੀ ਬੀਜਣ ਲੱਗੇ ਆ ਇਹ। ਅੱਜ ਹੈਗੀ ਹੈ ਜੀ 26 ਤਰੀਕ, 26 ਮਈ।
ਉਧਰ।
ਤੇ ਕੀ ਪਿਛਲੀ ਵਾਰੀ ਕਿੰਨਾ ਕੁ ਝਾੜ ਆਇਆ ਸੀ, ਕਿੰਨੇ ਕੁ ਲਾਇਆ ਸੀ?
ਪਿਛਲੇ ਵਾਰੀ ਲਾਇਆ ਸੀਗਾ 10 ਕਿੱਲੇ।
ਹਾਂ,
10 ਕਿੱਲੇ ਐਤਕੀ ਆ।
10 ਕਿੱਲੇ ਐਤਕੀ ਹੈ। ਤੇ ਝਾੜ ਝੂੜ
ਪਰ ਇਹ ਉੱਥੇ ਨਹੀਂ ਲਾਉਣਾ ਜਿੱਥੇ ਪਿਛਲੀ ਵਾਰੀ ਲੱਗਿਆ ਸੀ, ਜਗ੍ਹਾ ਬਦਲ ਕੇ ਲਾਉਣੀ ਹੈ।
ਜਗ੍ਹਾ ਬਦਲ ਦੇਣੀ ਹੈ। ਠੀਕ ਹੈ, ਪਰਮਾਤਮਾ ਗੁਰੂ ਅਮਰਦਾਸ ਬਰਕਤ ਦਵੇ। ਇਹ ਚੱਲ ਬਈ। ਤੇ ਕਿਵੇਂ ਕਿੰਨਾ ਕੁ ਨਿਕਲਿਆ ਸੀ ਪਿਛਲੀ ਵਾਰੀ?
ਪਿਛਲੇ ਵਾਰੀ ਨਿਕਲ ਆਇਆ ਸੀ 90 95 ਦਾ ਐਡ ਗੇੜ।
ਪਿਛਲੀ ਵਾਰੀ ਇੰਨਾ ਨਿਕਲਿਆ ਇਹ ਕਿ ਸਾਡਾ ਬੰਦਾ ਝੋਨਾ ਦੇਖ ਕੇ ਬੰਦੇ ਕੁੱਟਣ ਚਲਾ ਗਿਆ ਸੀ, ਤੇ ਉਹ ਕਹਿੰਦੇ ਹਜੇ ਝੋਨਾ ਤੁਹਾਡਾ ਤੁੱਲਿਆ ਨਹੀਂ, ਇਸ ਕਰਕੇ ਆਪਦੇ ਵੀ ਸੱਟਾਂ ਵੱਜ ਚੁੱਕੀਆਂ ਨੇ। ਸ਼ੈਲਰ 'ਚ ਗਿਆ ਸੀ ਸਿੱਧਾ ਇਹ। 135 40 ਦਿਨ ਲੈ ਜਾਂਦਾ ਹਨਾ।
ਹਾਂ, ਇਹ ਬਾਬਾ
28 P67 ਤੋਂ ਬਾਅਦ 10 ਕੁ ਦਿਨ ਘੱਟ ਲੈਂਦਾ।
ਨਾ 10 ਦਿਨ ਘੱਟ ਲੈਂਦਾ।
ਤੇ ਰੇਹ ਰੂ ਬਸ 2 ਘੱਟੇ।
ਰੇਹ ਦੇ ਦੋ ਗੱਟੇ।
ਹਾਂ, ਹੋਰ ਕੋਈ ਖਰਚਾ ਖੁਰਚਾ ਡਿੱਗਦਾ ਹੈਗਾ ਕਿ ਨਾ?
ਡਿੱਗਦਾ ਨਹੀਂ ਹੈਗਾ।
ਮਾੜੇ ਪਾਣੀ ਦੀ ਵੈਰਾਈਟੀ ਹੈ ਵੀ,
ਜਮਾਂ ਮਾੜੇ ਪਾਣੀ ਦੀ, ਗੰਦਾ ਪਾਣੀ ਹੋਵੇ, ਜਮਾਂ ਗੰਦੇ ਪਾਣੀ ਦੀ, ਜਮਾਂ ਗੰਦੇ ਪਾਣੀ, ਜ਼ਮੀਨ ਵੀ ਜਮਾਂ ਗੰਦੀ ਹੋਵੇ,
ਜਮਾਂ ਗੰਦੇ ਪਾਣੀ ਦੀ ਵੈਰਾਈਟੀ ਹੈ। ਤੇ ਜ਼ਮੀਨ ਜਮਾਂ ਗੰਦੀ।
ਸੇਗਲ ਦਾ ਵਾਹਣ ਹੋਵੇ ਚਾਹੇ ਜਿਵੇਂ ਕਿਸੇ ਪਿੰਡਾਂ 'ਚ।
ਹਾਂ, ਤੇ ਮਾੜੇ ਪਾਣੀ। ਆਹ ਪਨੀਰੀਆਂ ਕਿਹੜੀਆਂ ਲਾਈਆਂ ਹੋਈਆਂ?
ਉਹ ਆਪਣੀ ਪੀਲੀ ਊਸ਼ਾ,
ਆ ਪੀਲੀ ਊਸ਼ਾ ਦਾ ਨਾਂ ਨਾ ਲੈ, ਉਹ ਬੈਣ ਹੈ।
ਉਹ ਪਰਲੀ ਮੁੱਛਲ ਆ 1,12,000, ਉਹ 27P68, ਉਹ 27P68, 30 ਕਿੱਲਿਆਂ ਦੀ 28P67, ਪੂਰਾ 101 ਕਿੱਲਾ ਝੋਨੇ ਦਾ ਆਪਣੇ ਕੋਲੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਪੂਰਾ 101 ਕਿੱਲਾ ਝੋਨੇ ਦਾ। ਚਲੋ ਜੀ, ਪਰਮਾਤਮਾ ਬਰਕਤ ਦੇਵੇ। ਹੈ 17 18 ਉਹ ਅੱਡ ਬਣਾਵਾਂਗੇ।
ਤੇ ਇਹਦੇ 'ਚ ਆਪਾਂ 1.5 ਕਿੱਲਾ ਪਨੀਰੀ ਦਾ ਹੋ ਜੂ ਆਪਣਾ।
ਤੇ ਠੀਕ ਹੈ, ਚਲੋ। ਇਹ ਕਿੰਨੀ ਥਾਂ? 12 ਮਰਲੇ, 12 ਮਰਲੇ ਆ।
ਇਹ 12 ਮਰਲੇ ਬੀਜਿਆ, 30 ਕਿਲੋ ਬੀਜ ਹੈ।
ਤੇ ਇਹ 2.5 ਕਿਲੋ ਇੱਕ ਹਿਸਾਬ ਦੇ ਨਾਲ ਪੈ ਗਿਆ ਮਰਲੇ 'ਚ ਵੀ, ਹੈਨਾ?
ਹਾਂ, 30 ਕਿਲੋ ਬੀਜ ਹੈ।
ਠੀਕ ਹੈ। ਐ ਕਿੰਨੀਆਂ ਕਰਮਾਂ ਨੇ?
ਐ ਨੂੰ 9 ਕਰਮਾਂ ਨੇ,
ਐ ਨੂੰ 6 ਨੇ।
ਐ ਨੂੰ 9 ਕਰਮਾਂ ਲੰਮੀਆਂ, ਇੱਕ ਕਰਮ ਚੌੜੀ, ਇੱਕ ਮਰਲਾ ਹੋ ਜੂਗਾ।
ਹਾਂ ਹਾਂ ਹਾਂ,
ਜਿੰਨੀਆਂ ਕਰਮਾਂ ਮਾਰੀਆਂ ਓਨੇ ਮਰਲੇ ਹੋ ਜਾਣਗੇ।
ਠੀਕ ਹੈ।
12 ਕਰਮਾ ਐ ਨੇ, 9 ਐ ਨੇ, 12 ਮਰਲੇ ਹੋ ਗਏ।
ਉਹ ਪਰਲੇ ਪਾਸੇ ਕੀ ਬੀਜਿਆ ਹੋਵੇ? ਉਹ ਵੀ ਇਹੀ ਹੈ।
ਉਹ ਇਹੀ ਹੈ, ਉਹ ਦੇਖੋ ਬੱਚੇ।
ਅੱਛਾ, ਸਾਰੇ 74 ਪਿੱਛੇ ਦੇ ਚਾਰੇ।
ਹਾਂ ਹਾਂ, 12 ਮਰਲੇ 74 25 ਦੇ 12 ਕਿੱਲਿਆਂ ਦਾ ਹੋ ਗਿਆ।
ਠੀਕ ਹੈ, ਚਲੋ। ਬਾਕੀ ਬਾਈ ਇਹ ਜ਼ਰੂਰ ਦੱਸਿਓ ਵੀ Kaveri seed ਦੀ ਇਹ ਵੈਰਾਈਟੀ ਲਾਈ ਹੈ ਕਿ ਨਹੀਂ ਲਾਈ। ਮੈਂ ਪਰ ਇਹ 72 99 ਲਾਊਂ, 74 25 ਦੇ ਨਾਲ ਹੀ ਆਇਆ ਸੀ, ਉਹ ਛੋਟਾ ਵੈਰਾਈਟੀ ਹੈ, ਉਹ ਲਾਵਾਂਗੇ 2 ਕਿੱਲੇ। ਉਹ ਵੀ ਤੁਸੀਂ ਲਾ ਸਕਦੇ ਹੋ, 110 ਤੋਂ 115 ਦਿਨ ਲੈਂਦਾ ਸਾਰੇ, ਤੇ ਉਹ ਵੀ ਲਾਵਾਂਗੇ।
ਉਹ ਵੀ ਲਾਵਾਂਗੇ।
ਜੇ 74 25 ਲੈਣੇ ਆ ਤਾਂ ਇਹਨੇ 130 ਤੋਂ 35 ਦਿਨ ਲੈ ਜਾਣੇ ਆ। ਬਾਕੀ 125 ਕੁ ਦਿਨਾਂ ਦੇ ਵਿੱਚ ਵੀ ਜੇ ਮੌਸਮ ਸਹੀ ਹੋਇਆ ਤਾਂ 125 ਦਿਨਾਂ ਦੇ ਵਿੱਚ ਪੱਕ ਜੂਗਾ ਇਹ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। Thank you so much. Comment ਜ਼ਰੂਰ ਕਰਿਓ ਕਿਹੜੇ ਏਰੀਏ ਤੱਕ ਆਪਣੀ ਵੀਡੀਓ ਪਹੁੰਚ ਗਈ ਤੇ ਕਿਹੜਾ ਝੋਨਾ ਲਾਉਣਾ ਤੁਸੀਂ।